ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਆਪ ਸਭ ਨੂੰ ਅੱਜ ਦਰਸ਼ਨ ਕਰਾਉਂਦੇ ਹਾਂ ਜੀ ਹਿਮਾਚਲ ਦੇ ਗੁਰਦੁਆਰਾ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜੋ ਕਿ ਮੰਡੀ ਦੇ ਵਿੱਚ ਸਥਿਤ ਹਨ। ਤਾਂ ਉੱਥੇ ਗੁਰੂ ਸਾਹਿਬ ਦੀ ਜਿਹੜੀ ਪਲੰਘ ਤੇ ਤਲਾਈ ਅਤੇ ਉਹਨਾਂ ਦੀ ਜਿਹੜੀ ਸੱਤ ਫੁੱਟ ਦੀ ਬੰਦੂਕ ਅਤੇ ਉਹਨਾਂ ਦਾ ਰਵਾਬ, ਜਿਸ ਰਵਾਬ ਦੇ ਨਾਲ ਗੁਰੂ ਸਾਹਿਬ ਜਿਹੜੇ ਹੈਗੇ ਆ ਕੀਰਤਨ ਕਰਦੇ ਸਨ ਗੁਰਦੁ ਗੁਰਦੁਆਰਾ ਸਾਹਿਬ ਦੇ ਵਿੱਚ। ਔਰ ਗੁਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਹੈਗੇ ਇੱਥੇ ਮੰਡੀ ਦੇ ਵਿੱਚ ਰਿਵਾਲਸਰ ਬੱਤੀ ਦਿਨ ਰਹਿਣ ਤੋਂ ਬਾਅਦ ਮੰਡੀ ਪਹੁੰਚੇ ਸਨ। ਤਾਂ ਜਿੱਥੇ ਗੁਰੂ ਸਾਹਿਬ ਜਿਹੜਾ ਹੈਗਾ ਛੇ ਮਹੀਨੇ ਅਠਾਰਾਂ ਦਿਨ ਰਹਿ ਕੇ ਮੰਡੀ ਦੇ ਰਾਜਿਆਂ ਤੋਂ ਜਿਹੜਾ ਹੈਗਾ ਮੰਡੀ ਸ਼ਹਿਰ ਨੂੰ ਆਜ਼ਾਦ ਕਰਾ ਕੇ ਸਿੱਖੀ ਦਾ ਜਿਹੜਾ ਹੈਗਾ ਇੱਥੇ ਬੂਟਾ ਲਗਾ ਕੇ ਗਏ ਹਨ ਔਰ ਮੰਡੀ ਸ਼ਹਿਰ ਜਿਹੜਾ ਵਸਾ ਕੇ ਗਏ ਹਨ। ਤਾਂ ਆਓ ਦਰਸ਼ਨ ਕਰਾਉਂਦੇ ਜੀ ਤੁਹਾਨੂੰ ਗੁਰਦੁਆਰਾ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮੰਡੀ ਹਿਮਾਚਲ ਦੇ।
ਜੀ ਇਹ ਉਹ ਰਬਾਬ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ, ਜਿਸ 'ਤੇ ਗੁਰੂ ਸਾਹਿਬ ਕੀਰਤਨ ਕਰਿਆ ਕਰਦੇ ਸਨ, ਜਿਸ ਦੇ ਨਾਲ ਇਹ ਪਲੰਘ ਸਾਹਿਬ ਨਾਲ ਗਦੇਲਾ ਵੀ। ਗੁਰੂ ਸਾਹਿਬ ਜਦੋਂ ਵਿਸ਼ਰਾਮ ਕਰਦੇ ਹੁੰਦੇ ਸਨ ਤਾਂ ਫਿਰ ਇਸ ਪਲੰਘ 'ਤੇ ਵਿਸ਼ਰਾਮ ਕਰਦੇ ਸਨ। ਇਹ ਸੱਤ ਫੁੱਟ ਲੰਬੀ ਬੰਦੂਕ ਗੁਰੂ ਸਾਹਿਬ ਦੇ ਇੱਕ ਸ਼ਰਧਾਲੂ ਨੇ ਉਹਨਾਂ ਨੂੰ ਭੇਂਟ ਕੀਤੀ ਸੀ ਅਤੇ ਜਦੋਂ ਗੁਰੂ ਸਾਹਿਬ ਨੇ ਨਿਸ਼ਾਨਾ ਪਰਖਿਆ ਸੀ ਤਾਂ ਇਸੇ ਬੰਦੂਕ ਨਾਲ ਪਰਖਿਆ ਸੀ। ਉਹ ਜਿਹੜੇ ਹੇਠਾਂ ਨਿਸ਼ਾਨ ਸਾਹਿਬ ਲੱਗੇ ਆ, ਉਹ ਉਹਦਾ ਇਤਿਹਾਸ ਇਹੀ ਹੈ ਵੀ ਜਦੋਂ ਗੁਰੂ ਸਾਹਿਬ ਨੇ ਨਿਸ਼ਾਨਾ ਪਰਖਿਆ ਸੀ ਤਾਂ ਉੱਥੇ ਪਰਖਿਆ ਸੀ। ਫਿਰ ਰਾਜਾ ਜਿਹੜਾ ਸਿੱਧ ਸੈਨ ਸੀ, ਉਹਨੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਸੀ ਵੀ ਗੁਰੂ ਸਾਹਿਬ ਜਦੋਂ ਤੁਸੀਂ ਚੱਲ ਜਾਓਗੇ ਮੇਰਾ ਕੀ ਬਣੂਗਾ, ਵੀ ਔਰੰਗਜ਼ੇਬ ਮੈਨੂੰ ਚਿੱਠੀਆਂ ਭੇਜ ਕੇ ਮੈਨੂੰ ਡਰਾਵੇ ਦੇ ਰਿਹਾ। ਅਤੇ ਫਿਰ ਗੁਰੂ ਸਾਹਿਬ ਨੇ ਇਸ ਇਹ ਜਿਹੜੀ ਬੰਦੂਕ ਹੈ ਇਸ ਨਾਲ ਇੱਕ ਹਾਂਡੀ ਨੂੰ ਨਿਸ਼ਾਨਾ ਲਾਇਆ ਸੀ ਅਤੇ ਉਹ ਨਿਸ਼ਾਨਾ ਲਾਉਣ ਤੋਂ ਬਾਅਦ ਜਿਹੜੀ ਹਾਂਡੀ ਹੈ ਉਹਨੂੰ ਸੁਰਾਖ ਪੈ ਗਏ ਸੀ, ਉਹ ਟੁੱਟੀ ਨਹੀਂ।
ਹੂੰ
ਫਿਰ ਗੁਰੂ ਸਾਹਿਬ ਨੇ ਬਚਨ ਕੀਤਾ ਸੀ, ਦੇਖ ਰਾਜਨ ਜੈਸੇ ਬਚੀ ਇਹ ਹਾਂਡੀ ਵੈਸੇ ਬਚੇਗੀ ਤੇਰੀ ਮੰਡੀ, ਜੋ ਮੰਡੀ ਕੋ ਲੁੱਟेंगे ਅਸਮਾਨੀ ਗੋਲੀ ਛੁੱਟेंगे।
ਠੀਕ ਹੈ। ਤੇ
ਉਸ ਤੋਂ ਬਾਅਦ ਫਿਰ ਮੰਡੀ 'ਤੇ ਕਦੇ ਹਮਲਾ ਨਹੀਂ ਹੋਇਆ ਜੀ।
ਤੇ ਬਾਬਾ ਜੀ, ਜਿਵੇਂ ਹੁਣ ਦੋ ਨਿਸ਼ਾਨ ਸਾਹਿਬ ਨੀਚੇ ਝੂਲਦੇ ਹੈਗੇ ਆ, ਦਰਿਆ 'ਚ ਲੱਗੇ ਹੈਗੇ, ਗੁਰੂ ਸਾਹਿਬ ਨੇ ਇੱਥੇ ਆਪਣਾ ਪਾਠ ਵੀ ਕਰਦੇ ਰਹੇ ਨਾ ਬੈਠ ਕੇ?
ਹਾਂਜੀ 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 ਬਿਲਕੁਲ।
ਠੀਕ ਹੈ। ਤੇ
ਉੱਥੇ ਕੀਰਤਨ ਵੀ ਕਰਦੇ ਹੁੰਦੇ ਸਨ।
ਠੀਕ ਹੈ।
ਹਾਂਜੀ।
ਤੇ ਕਿੰਨਾ ਚਿਰ ਗੁਰੂ ਸਾਹਿਬ ਜਿਹੜੇ ਹੈਗੇ ਆ ਇੱਥੇ ਮੰਡੀ ਵਿੱਚ ਰਹੇ ਹੈਗੇ?
ਇੱਥੇ ਜੀ ਛੇ ਮਹੀਨੇ ਅਠਾਰਾਂ ਦਿਨ ਗੁਰੂ ਸਾਹਿਬ ਰਹੇ ਨੇ।
ਹੂੰ ਹੂੰ
ਹਾਂਜੀ। ਪਹਾੜੀ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਰਿਵਾਲਸਰ ਵਿਖੇ ਬੁਲਾਇਆ ਸੀ ਵਿਸਾਖੀ ਦੇ ਮੇਲੇ ਸ਼ਾਮਲ ਹੋਣ ਵਾਸਤੇ। ਅਤੇ ਉਹਨਾਂ ਦੀ ਮਨਸ਼ਾ ਇਹ ਸੀ ਵੀ ਔਰੰਗਜ਼ੇਬ ਕਹਿੰਦਾ ਸੀ ਜੇ ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਫੜ ਕੇ ਮੈਨੂੰ ਮੇਰੇ ਕੋਲ ਹਵਾਲੇ ਕਰ ਦੋਗੇ ਤਾਂ ਮੈਂ ਤੁਹਾਡਾ ਲਗਾਨ ਅਤੇ ਜਿਹੜੀ ਸ਼ਰਤਾਂ ਉਹ ਮਾਫ ਕਰ ਦਾਂਗਾ, ਤੁਹਾਨੂੰ ਆਜ਼ਾਦ ਕਰ ਦਾਂਗਾ।
ਤੇ ਇਸੇ ਮਨਸ਼ਾ ਦੇ ਨਾਲ ਪਹਾੜੀ ਰਾਜੇ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਸਤਾਰਾਂ ਸੌ ਇੱਕ ਈਸਵੀ ਨੂੰ ਰਿਵਾਲਸਰ ਵਿਖੇ ਬੁਲਾਇਆ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਾਣੋ ਜਾਣ ਸੀ ਤੇ ਉਹ ਆਪਣੇ ਨਾਲ ਪੰਜ ਸੌ ਘੋੜਸਵਾਰ ਲੈ ਕੇ ਆਏ ਸਨ। ਤੇ ਰਾਜਿਆਂ ਦੀ ਉੱਥੇ ਇੱਕ ਨਾ ਚੱਲੀ ਵੀ ਹੁਣ ਕੀ ਕਰੀਏ, ਕਿਉਂਕਿ ਉਹਨਾਂ ਨੇ ਸੋਚਿਆ ਵੀ ਗੁਰੂ ਸਾਹਿਬ ਇਕੱਲੇ ਇਕੱਲੇ ਆਣਗੇ ਪਰਿਵਾਰ ਨਾਲ, ਪਰ ਇੱਥੇ ਤਾਂ ਸਿੰਘ ਸ਼ਸਤਰ ਨਾਲ ਲੈਸ ਸਵਾਰ ਹਨ ਸਿੰਘ। ਤੇ ਫਿਰ ਉਹਨਾਂ ਦੇ ਇੱਕ ਨਾ ਚੱਲੀ। ਉੱਥੇ ਫਿਰ ਗੁਰੂ ਸਾਹਿਬ ਇੱਕ ਮਹੀਨਾ ਰਹੇ ਨੇ ਤੇ ਉੱਥੇ ਸਿੱਖੀ ਦਾ ਪ੍ਰਚਾਰ ਵੀ ਕੀਤਾ ਹੈ, ਅੰਮ੍ਰਿਤ ਸੰਚਾਰ ਵੀ ਕੀਤਾ ਹੈ ਉੱਥੇ। ਤੇ ਇੱਕ ਮਹੀਨਾ ਇੱਕ ਮਹੀਨਾ ਠਹਿਰ ਕੇ ਫਿਰ ਜਿਹੜਾ ਮੰਡੀ ਦਾ ਰਾਜਾ ਸੀ ਸਿੱਧ ਸੈਨ, ਉਹ ਗੁਰੂ ਸਾਹਿਬ ਦਾ ਪ੍ਰੇਮੀ ਸੀ, ਸ਼ਰਧਾਲੂ ਸੀ। ਫਿਰ ਉਹਨੇ ਆਪਣੇ ਚਾਰੋਂ ਪੁੱਤਰਾਂ ਸਮੇਤ ਗੁਰੂ ਸਾਹਿਬ ਨੂੰ ਪਾਲਕੀ 'ਚ ਬਿਠਾ ਕੇ ਇੱਥੇ ਲਿਆਇਆ ਸੀ ਮੰਡੀ। ਤੇ ਇੱਥੇ ਮੰਡੀ ਫਿਰ ਗੁਰੂ ਸਾਹਿਬ ਛੇ ਮਹੀਨੇ ਅਠਾਰਾਂ ਦਿਨ ਬਿਰਾਜੇ ਸਨ। ਇੱਥੇ ਸਿੱਖੀ ਨਾਲ ਵੀ ਜੋੜਦੇ ਰਹੇ ਤੇ ਉਸ ਤੋਂ ਬਾਅਦ ਅੰਮ੍ਰਿਤ ਸੰਚਾਰ ਵੀ ਇੱਥੇ ਕੀਤਾ ਸੀ।